aam aadmi party ਦੇ ਵਿਧਾਇਕ ਹੋਣ ਜਾਂ aam aadmi party ਦੇ ਐਮਪੀ, ਉਹਨਾਂ ਦੇ ਨਜ਼ਦੀਕੀ ਰਹੇ ਹੋਣ ਪਹਿਲਾਂ ਜਾਂ ਹੁਣ ਨਾਲੋਂ ਨਾਲ ਚੱਲਦੇ ਨੇ, ਜਦੋਂ ਉਹ ਫਸਾਉਂਦੇ ਨੇ, ਕਸੂਤੇ ਫਸ ਜਾਂਦੇ ਨੇ, ਫਿਰ ਜਵਾਬ ਦੇਣਾ ਔਖਾ ਹੋ ਜਾਂਦਾ ਹੈ। ਪਹਿਲਾਂ ਨਿੱਤ ਦਿਹਾੜੇ ਨਵੀਆਂ ਗੱਲਾਂ ਆ ਰਹੀਆਂ ਸਨ ਕਿ ਕਿਸੇ ਨਾ ਕਿਸੇ ਵਿਧਾਇਕ ਦੇ ਨਜ਼ਦੀਕੀ ਨੇ ਬਦਨਾਮੀ ਕਰਾ ਦਿੱਤੀ ਵਿਧਾਇਕ ਦੀ, ਪਰ ਇੱਥੇ ਇੱਕ ਮਾਮਲਾ ਸੰਗਰੂਰ ਤੋਂ ਹੈ। ਲੋਕ ਸਭਾ ਹਲਕਾ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਮੀਤ ਹੇਅਰ ਦੇ ਨਜ਼ਦੀਕੀ ਦੱਸ ਕੇ ਠੱਗੀਆਂ ਮਾਰਨ ਵਾਲੇ ਦੇ ਖਿਲਾਫ ਵੀ ਹੁਣ ਮੁਕੱਦਮਾ ਦਰਜ ਹੋਇਆ ਹੈ। ਹਾਲਾਂਕਿ ਉਸ ਦੀਆਂ ਬਹੁਤ ਤਸਵੀਰਾਂ ਨੇ ਐਮਪੀ ਸਾਹਿਬ ਦੇ ਨਾਲ, ਪਰ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਕਿੰਨੀ ਕੁ ਨਜ਼ਦੀਕਤਾ ਸੀ ਜਾਂ ਕਰੀਬੀਅਤਾ ਸੀ ਕਿ ਨਹੀਂ ਸੀ, ਇਹ ਤੇ ਬਾਅਦ ਵਿੱਚ ਪਤਾ ਲੱਗੇਗਾ, ਪਰ ਤਸਵੀਰਾਂ ਕਾਫੀ ਕੁਝ ਬਿਆਨ ਕਰਦੀਆਂ ਨੇ। ਔਰ ਪੰਜਾਬੀ ਜਾਗਰਣ ਦੇ ਵਿੱਚ ਛਪੀ ਰਿਪੋਰਟ ਆ ਜਿਹੜੀ, ਉਹ ਕੀ ਦੱਸਦੀ ਹੈ, ਜਿਸ ਦੇ ਵਿੱਚ ਜਿਹੜੀ ਮੁੱਖ ਸੁਰਖੀ ਬਣੀ ਆ ਉਹ ਵੀ ਇਹ ਬਣੀ ਹੈ ਕਿ MP Meet Hayer ਦਾ ਨਜ਼ਦੀਕੀ ਦੱਸ ਕੇ ਮਾਰੀ ਲੱਖਾਂ ਦੀ ਠੱਗੀ। ਇਹ ਲੱਖਾਂ ਦੀ ਠੱਗੀ ਮਾਰਨ ਵਾਲਾ ਹੈ ਕੌਣ ਔਰ ਉੱਥੋਂ ਦੇ ਸਥਾਨਕ ਲੋਕਾਂ ਨੂੰ ਕੀ ਜਦੋਂ ਜਾਂਦਾ ਸੀ ਪੈਸੇ ਲੈਂਦਾ ਸੀ, ਔਰ ਇਸ ਦੇ ਦਿੱਤੇ ਹੋਏ ਕਈ ਚੈੱਕ ਆ ਜਿਹੜੇ ਉਹ ਵੀ ਬਾਉਂਸ ਹੋ ਚੁੱਕੇ ਨੇ। ਲੋਕਾਂ ਨੂੰ ਪੈਸੇ ਦੁੱਗਣੇ ਕਰਨ ਦਾ ਲਾਲਚ ਦਿੰਦਾ ਸੀ ਤੇ ਆਪਣੇ ਜਾਲ 'ਚ ਫਸਾਉਂਦਾ ਸੀ। ਔਰ ਆਮ ਲੋਕਾਂ ਦੇ ਕੋਲ ਜਦੋਂ ਠੱਗੀ ਮਾਰਨ ਵਾਲਾ ਜਾਵੇਗਾ ਔਰ ਆਪਣੀਆਂ ਤਸਵੀਰਾਂ ਦਿਖਾਵੇਗਾ ਕਿ ਮੇਰੀ ਤਾਂ ਇੱਥੇ ਉੱਠਣੀ ਬੈਠਣੀ ਹੈ, ਔਰ ਲੋਕਾਂ ਨੂੰ ਭਰੋਸਾ ਵੀ ਹੋ ਜਾਂਦਾ ਹੈ ਕਿ ਚਲੋ ਇਹ ਕਿਸੇ ਲੋਕਾਂ ਦੇ ਨੁਮਾਇੰਦੇ ਦੇ ਨਾਲ ਬੈਠਦੇ ਨੇ, ਇਸ ਦਾ ਮਤਲਬ ਇਹ ਸੱਚ ਹੀ ਬੋਲਦੇ ਹੋਣਗੇ। ਇਸ ਤਰ੍ਹਾਂ ਲੋਕ ਲਾਲਚ ਵਿੱਚ ਫਸ ਜਾਂਦੇ ਨੇ। ਹੁਣ ਖਬਰ ਪੂਰੀ ਕੀ ਕਹਿੰਦੀ ਹੈ? ਦਰਅਸਲ ਪੱਤਰਕਾਰ ਅਮਰਜੀਤ ਸਿੰਘ ਅਕਾਲਗੜ੍ਹ ਦੀ ਖਬਰ ਹੈ ਕਿ ਐਮਪੀ ਅਤੇ ਸਾਬਕਾ ਕੈਬਨਿਟ ਮੰਤਰੀ ਮੀਤ ਹੇਅਰ ਦਾ ਨਜ਼ਦੀਕੀ ਸਾਥੀ ਬਣ ਕੇ ਪੱਖੋਵਾਲ ਦੇ ਲੋਕਾਂ ਨੂੰ ਰਕਮ ਦੁੱਗਣੀ ਕਰਨ ਦੇ ਸਬਜ਼ ਬਾਗ ਦਿਖਾ ਕੇ ਲੱਖਾਂ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਵਿੱਚ ਥਾਣਾ ਸੁਧਾਰ ਦੀ ਪੁਲਿਸ ਨੇ ਪਿੰਡ ਲੀਲ ਦੇ ਰਹਿਣ ਵਾਲੇ ਰਾਹੁਲ ਗੋਇਲ ਖਿਲਾਫ ਮੁਕੱਦਮਾ ਦਰਜ ਕਰਕੇ ਉਸ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਔਰ ਇਹ ਵੀ ਲਿਖਿਆ ਕਿ ਸੂਤਰਾਂ ਦੀ ਮੰਨੀਏ ਤਾਂ ਰਾਹੁਲ ਗੋਇਲ ਦੀਆਂ MP Meet Hayer ਸਮੇਤ ਆਪ ਦੇ ਆਗੂਆਂ ਨਾਲ ਕਈ ਤਸਵੀਰਾਂ ਨੇ। ਕਿਸੇ ਵੀ ਸਮੇਂ ਉਹਨਾਂ ਵੱਲੋਂ ਇਹਨਾਂ ਰਾਹੀਂ ਲੋਕਾਂ ਦੇ ਕੁਝ ਕੰਮ ਕਰਵਾਏ ਵੀ ਗਏ ਹਨ, ਜਿਸ ਕਰਕੇ ਇਲਾਕੇ ਵਿੱਚ ਲੋਕ ਰਾਹੁਲ ਤੇ ਵਿਸ਼ਵਾਸ ਕਰਨ ਲੱਗ ਪਏ, ਕਿਉਂਕਿ ਪਹਿਲਾਂ ਵੀ ਉਸਨੇ ਇਸ ਤਰ੍ਹਾਂ ਕੋਈ ਨਾ ਕੋਈ ਹਵਾਲਾ ਦੇ ਕੇ ਕੰਮ ਵੀ ਲੋਕਾਂ ਦੇ ਕਰਵਾਏ। ਇਸੇ ਵਿਸ਼ਵਾਸ ਨੂੰ ਬਣਾ ਕੇ ਰਾਹੁਲ ਵੱਲੋਂ ਲੋਕਾਂ ਨੂੰ ਰਕਮ ਦੁੱਗਣੀ ਕਰਨ ਅਤੇ ਚੰਗਾ ਬਿਜ਼ਨਸ ਸੈਟਲ ਕਰਨ ਦੇ ਨਾਂ ਤੇ ਲੱਖਾਂ ਰੁਪਈਆਂ ਦੀਆਂ ਠੱਗੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਸੇ ਹੀ ਇੱਕ ਮਾਮਲੇ ਵਿੱਚ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਪ੍ਰਦੀਪ ਕੁਮਾਰ ਵਾਸੀ ਪੱਖੋਵਾਲ ਨੇ ਦੱਸਿਆ ਕਿ ਉਸ ਦੀ ਰਾਹੁਲ ਗੋਇਲ ਨਾਲ ਪੁਰਾਣੀ ਜਾਣ ਪਛਾਣ ਸੀ। ਰਾਹੁਲ ਨੇ ਉਸ ਤੋਂ 2,30,000 ਰੁਪਏ ਲਏ ਤੇ ਕਿਹਾ ਕਿ ਇਹ ਰਕਮ ਉਹ ਦੁੱਗਣੀ ਕਰਕੇ ਵਾਪਸ ਕਰ ਦੇਵੇਗਾ। ਕਾਫੀ ਸਮਾਂ ਲੰਘ ਜਾਣ ਤੋਂ ਬਾਅਦ ਉਸ ਦੇ ਬਾਵਜੂਦ ਰਕਮ ਵਾਪਸ ਨਹੀਂ ਕੀਤੀ ਗਈ ਤੇ ਪ੍ਰਦੀਪ ਕੁਮਾਰ ਵੱਲੋਂ ਰਕਮ ਮੰਗਣ ਤੇ ਰਾਹੁਲ ਸਿਰਫ ਲਾਰੇ ਲੱਪੇ ਲਾਉਂਦਾ ਰਿਹਾ ਤੇ ਡੰਗ ਟਪਾਉਂਦਾ ਰਿਹਾ। ਰਾਹੁਲ ਵੱਲੋਂ ਦਿੱਤੇ 3 ਚੈੱਕ ਵੀ ਬੈਂਕ ਵੱਲੋਂ ਰੱਦ ਕਰ ਦਿੱਤੇ ਗਏ। ਇਸੇ ਤਰ੍ਹਾਂ ਦੀਪ ਕੁਮਾਰ ਤੋਂ 3,70,000 ਰੁਪਏ, ਰਾਜਦੀਪ ਸਿੰਘ ਵਾਸੀ ਪੱਖੋਵਾਲ ਤੋਂ 4,50,000 ਰੁਪਏ, ਦੀਪਕ ਕੁਮਾਰ ਵਾਸੀ ਪੱਖੋਵਾਲ ਤੋਂ 3 ਲੱਖ ਰੁਪਏ, ਗਗਨਦੀਪ ਸਿੰਘ ਤੋਂ 4,50,000 ਰੁਪਏ ਤੇ ਦਿਨੇਸ਼ ਕੁਮਾਰ ਵਾਸੀ ਪੱਖੋਵਾਲ ਤੋਂ 3 ਲੱਖ ਰੁਪਏ ਲੈ ਕੇ ਠੱਗੀ ਮਾਰੀ ਗਈ। ਇਸ ਸੰਬੰਧੀ ਜਾਣਕਾਰੀ ਥਾਣਾ ਸੁਧਾਰ ਦੇ SHO Jaswinder Singh ਨੇ ਦਿੱਤੀ ਹੈ ਕਿ ਹਾਂ, ਰਾਹੁਲ ਖਿਲਾਫ ਵੀ ਮੁਕੱਦਮਾ ਦਰਜ ਕੀਤਾ ਗਿਆ। ਹੁਣ ਪੁਲਿਸ ਨੇ ਮੁਲਜ਼ਮ ਖਿਲਾਫ ਮਾਮਲਾ ਤਾਂ ਦਰਜ ਕੀਤਾ, ਪਰ ਮੁਲਜ਼ਮ ਦੀ ਗ੍ਰਿਫਤਾਰੀ ਲਈ ਹਾਲੇ ਤੱਕ ਇਹ ਦੱਸਿਆ ਜਾ ਰਿਹਾ ਕਿ ਅਸੀਂ ਛਾਪੇਮਾਰੀ ਕਰ ਰਹੇ ਹਾਂ। ਰਾਹੁਲ ਵੱਲੋਂ ਦਿੱਤੇ 3 ਚੈੱਕ ਵੀ ਬਾਉਂਸ ਜਿਹੜੇ ਨੇ ਕਰ ਦਿੱਤੇ, ਰੱਦ ਕੀਤੇ ਗਏ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਇਹ ਜਿਹੜਾ ਰਾਹੁਲ ਗੋਇਲ ਹੈ, ਜਿਸ ਨੇ MP Meet Hayer ਦਾ ਨਾਮ ਲੈ ਕੇ ਕਿ ਮੈਂ ਉਸ ਦਾ ਨਜ਼ਦੀਕੀ ਹਾਂ, ਕਰੀਬੀ ਹਾਂ, ਪਰਵਾਹ ਨਾ ਕਰੋ, ਤੁਹਾਡਾ ਕੰਮ ਹੋ ਜਾਏਗਾ, ਬਿਜ਼ਨਸ ਵੀ ਸੈਟਲ ਹੋਏਗਾ। ਔਰ ਜਿੱਥੇ ਲੋਕਾਂ ਨੂੰ ਆਪਣੀ ਰੋਟੀ ਰੋਜ਼ੀ ਦਾ ਫਿਕਰ ਹੈ ਤੇ ਉਹਨਾਂ ਦੀ ਮਿਹਨਤ ਦੀ ਕਮਾਈ ਹੈ, ਉਸ ਦੇ ਵਿੱਚੋਂ ਹਰੇਕ ਨੂੰ ਲੱਗਦਾ ਹੈ ਕਿ ਜੇਕਰ ਇਸ ਕਮਾਈ ਦੇ ਨਾਲ ਦੁੱਗਣੀ ਹੋ ਜਾਂਦੀ ਹੈ ਤੇ ਅਸੀਂ ਹੋਰ ਸੁਖਾਲੇ ਹੋ ਜਾਵਾਂਗੇ, ਸੌਖੇ ਹੋ ਜਾਵਾਂਗੇ। ਉਹਨਾਂ ਭਲੇ ਮਾਨਸਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹੜੇ ਠੱਗ ਕਿਸਮ ਦੇ ਲੋਕ ਆਲੇ ਦੁਆਲੇ ਫਿਰਦੇ ਨੇ, ਚਾਹੇ ਉਹ ਸਿਆਸੀ ਨੇਤਾਵਾਂ ਦੇ ਨਾਲ ਉੱਠਦੇ ਬੈਠਦੇ ਹੋਣ, ਪਰ ਉਹਨਾਂ ਦੇ ਮਨ ਦੇ ਅੰਦਰ ਜਿਹੜੀ ਮੈਲ ਹੈ ਉਹ ਕਿਸੇ ਨੂੰ ਪਹਿਲਾਂ ਦਿਖਾਈ ਨਹੀਂ ਦਿੰਦੀ। ਪਰ ਬਾਅਦ ਵਿੱਚ ਜਦੋਂ ਠੱਗੇ ਜਾਂਦੇ ਨੇ ਲੋਕ, ਫਿਰ ਕੁਰਲਾਉਂਦੇ ਹੋਏ ਪੁਲਿਸ ਤੱਕ, ਪ੍ਰਸ਼ਾਸਨ ਤੱਕ ਪਹੁੰਚ ਕਰਦੇ ਨੇ ਤੇ ਹੁਣ ਮੁਕੱਦਮਾ ਦਰਜ ਹੋਇਆ ਹੈ। ਹੈਰਾਨੀ ਦੀ ਗੱਲ ਇਸ ਮਾਮਲੇ ਵਿੱਚ ਇਹ ਹੈ ਕਿ ਪੁਲਿਸ ਦਾ ਦਾਅਵਾ ਹੈ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਇੱਕ ਤਾਜ਼ਾ ਘਟਨਾ ਜਿਹੜੀ ਵਾਪਰੀ, ਜਿਸ ਦੇ ਵਿੱਚ ਇੱਕ ਵਿਧਾਇਕ ਦਾ ਖਾਸਮ ਖਾਸ ਸਰਪੰਚ ਦੱਸਿਆ ਗਿਆ। ਹਾਲਾਂਕਿ ਉਹ ਲੜਾਈ ਝਗੜੇ ਦਾ ਕਾਰਨ ਕੋਈ ਵੀ ਹੋਵੇ, ਪਰ ਉਹ aam aadmi party ਦੇ ਸਰਪੰਚ ਨੇ ਸਬ ਇੰਸਪੈਕਟਰ ਦਾ ਕਤਲ ਕੀਤਾ। ਉਸ ਮਾਮਲੇ ਦੇ ਵਿੱਚ ਵੀ ਉਹ ਸਰਪੰਚ ਫਰਾਰ ਹੋ ਜਾਂਦਾ ਹੈ, ਪਰ ਬਾਕੀ ਵੀ ਲੋਕਾਂ ਦੀ ਗ੍ਰਿਫਤਾਰੀ ਜ਼ਰੂਰ ਕਰ ਲਈ। ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਮੁੱਖ ਸੂਤਰਧਾਰ ਹੈ, ਜਿਹੜਾ ਠੱਗ ਹੈ, ਉਸ ਨੂੰ ਕਾਬੂ ਨਹੀਂ ਕੀਤਾ ਗਿਆ, ਛਾਪੇਮਾਰੀ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜਾ ਬੰਦਾ ਸਿਆਸੀ ਲੋਕਾਂ ਦੇ ਨਾਲ ਬੈਠਦਾ ਉੱਠਦਾ ਹੋਵੇ, ਉਹਨਾਂ ਨੂੰ ਕਾਬੂ ਕਰਨਾ ਤਾਂ ਬੜਾ ਸੁਖਾਲਾ ਹੁੰਦਾ, ਕਿਉਂਕਿ ਸਿਆਸੀ ਗਤੀਵਿਧੀਆਂ ਦੇ ਵਿੱਚ ਹਰ ਦੂਜੇ ਤੀਜੇ ਦਿਨ ਉਹ ਭਾਗ ਲੈਂਦੇ ਨੇ। ਪਰ ਜਦੋਂ ਉਸ ਨੂੰ ਪਤਾ ਲੱਗਿਆ ਕਿ ਠੀਕ ਹੈ, ਪੁਲਿਸ ਤੋਂ ਵੀ ਪਤਾ ਲੱਗ ਸਕਦਾ ਉਸ ਨੂੰ ਜਾਂ ਕਿਸੇ ਹੋਰ ਤੋਂ ਜਾਣਕਾਰ ਤੋਂ ਪਤਾ ਲੱਗ ਸਕਦਾ ਕਿ ਉਸ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ, ਜੋ ਇੱਧਰ ਉੱਧਰ ਭੱਜ ਵੀ ਗਿਆ ਤਾਂ ਕੀ ਉਸ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇਗਾ? ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਮਾਮਲੇ ਦੇ ਵਿੱਚ ਹੁਣ MP Meet Hayer ਕੀ ਟਿੱਪਣੀ ਕਰਦੇ ਨੇ, ਕਿਉਂਕਿ ਜਦੋਂ ਵੀ ਕਿਸੇ ਵਿਧਾਇਕ ਦਾ ਖਾਸਮ ਖਾਸ ਜਾਂ ਉੱਠਣ ਬੈਠਣ ਵਾਲਾ ਫੜਿਆ ਜਾਵੇ ਜਾਂ ਕਿਸੇ ਐਮਪੀ ਦਾ ਖਾਸਮ ਖਾਸ ਜਾਂ ਕਿਸੇ ਹੋਰ ਵੱਡਾ ਸਿਆਸੀ ਨੇਤਾ ਦਾ ਖਾਸਮ ਖਾਸ ਫੜਿਆ ਜਾਵੇ, ਤਾਂ ਬਹੁਤੀ ਵਾਰ ਕੀ ਹੁੰਦਾ ਹੈ ਕਿ ਵਿਧਾਇਕ ਚੁੱਪ ਹੋ ਜਾਂਦੇ ਨੇ। ਇਸੇ ਤਰ੍ਹਾਂ ਇੱਕ ਉਦਾਹਰਨ ਹਲਕਾ ਪਾਇਲ ਤੋਂ ਹੈ, ਜਿੱਥੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਉਹਨਾਂ ਦੇ ਖਾਸਮ ਖਾਸ ਚੇਅਰਮੈਨ aam aadmi party ਦੇ ਜਿਹੜੇ ਮਾਰਕੀਟ ਕਮੇਟੀ ਦੋਰਾਹਾ ਦੇ ਚੇਅਰਮੈਨ ਨੇ ਬੂਟਾ ਰਾਣੋ, ਉਹ ਜ਼ਮੀਨ ਦਾ ਕਬਜ਼ਾ ਲੈਣ ਜਾਂਦੇ ਨੇ ਔਰ ਉੱਥੇ ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਕਿਉਂਕਿ ਉਹ ਕੁੱਟਮਾਰ ਬਹੁਤ ਕਰਦੇ ਨੇ। ਇੱਕ ਪਰਿਵਾਰ ਨੂੰ ਬੁਰੀ ਤਰ੍ਹਾਂ, ਬੀਬੀਆਂ ਨੂੰ, ਬੰਦਿਆਂ ਨੂੰ ਕੁੱਟਮਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਖਿਲਾਫ ਵੀ ਮੁਕੱਦਮਾ ਦਰਜ ਹੋਇਆ। ਹੁਣ ਉਸ ਕੇਸ ਦੇ ਵਿੱਚ ਵੀ ਦੋ ਗੈਂਗਸਟਰਾਂ ਦਾ ਨਾਮ ਹੋਰ ਸ਼ਾਮਲ ਹੈ। ਉਸ ਦੀ ਗੈਂਗਸਟਰਾਂ ਨਾਲ ਪਹਿਲੀ ਗੱਲ ਤੇ ਸਾਂਝ ਕਿਵੇਂ ਪਈ? ਜੇ ਸਾਂਝ ਪੈ ਗਈ ਤੇ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਹਾਲਾਂਕਿ ਉਸ ਮਾਮਲੇ ਦੇ ਵਿੱਚ ਵੀ ਪੁਲਿਸ ਨੇ 11 ਲੋਕਾਂ ਦੀ ਗ੍ਰਿਫਤਾਰੀ ਕਰ ਦਿੱਤੀ ਹੈ ਔਰ ਜਿਹੜਾ ਕਤਲकांਡ ਹੋਇਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਉੱਥੇ ਵੀ 20 ਲੋਕਾਂ ਦੀ ਗ੍ਰਿਫਤਾਰੀ ਹੋਈ ਹੈ, ਪਰ ਉੱਥੇ ਮੁੱਖ ਸੂਤਰਧਾਰ ਆ ਜਿਹੜਾ ਉਹ ਨਹੀਂ ਫੜਿਆ ਗਿਆ। ਇਸੇ ਤਰ੍ਹਾਂ ਬੂਟਾ ਰਾਣੋ aam aadmi party ਦਾ ਜਿਹੜਾ ਚੇਅਰਮੈਨ ਹੈ ਉਹ ਨਹੀਂ ਫੜਿਆ ਗਿਆ ਪੁਲਿਸ ਖੰਨਾ ਤੋਂ, ਤੇ ਉੱਥੇ 11 ਲੋਕ ਹੋਰ ਤਾਂ ਫੜ ਲਏ ਗਏ। ਰਾਈ ਜਿਹੜੇ ਜਿਨ੍ਹਾਂ ਦੇ ਨਾਂ ਜ਼ਮੀਨ ਦੱਸੀ ਜਾਂਦੀ ਹੈ ਉਹ ਫੜੇ ਗਏ, ਕਬਜ਼ਾ ਲੈਣ ਗਏ। ਔਰ ਇਸੇ ਤਰ੍ਹਾਂ ਹੀ ਇਸ ਕੇਸ ਦੇ ਵਿੱਚ ਜਿਹੜਾ ਐਮਪੀ ਦਾ ਖਾਸਮ ਖਾਸ ਬੰਦਾ ਦੱਸਿਆ ਜਾ ਰਿਹਾ, ਦਾਅਵਾ ਕੀ ਕਰਦਾ ਸੀ ਉਹ ਆਪਣੇ ਆਪ ਨੂੰ ਕਿ ਮੈਂ ਉੱਠਦਾ ਬੈਠਦਾ, ਔਰ ਪੱਖੋਵਾਲ ਪਿੰਡ ਦੇ ਜਿਹੜੇ ਲੋਕ ਠੱਗੇ ਗਏ ਨੇ ਉਹ ਖੁਦ ਆਪਣੀ ਜ਼ੁਬਾਨੀ ਦੱਸਦੇ ਨੇ, ਕਿਉਂਕਿ ਉਹਨਾਂ ਨੇ ਜਦੋਂ ਸ਼ਿਕਾਇਤ ਕੀਤੀ ਹੋਵੇਗੀ ਤੇ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਤੇ ਕੀ ਬੀਤੀ ਹੋਣੀ ਹੈ ਜਦੋਂ ਉਹਨਾਂ ਦੀ ਮਿਹਨਤ ਦੀ ਕਮਾਈ ਕੋਈ ਠੱਗ ਕੇ ਲੈ ਗਿਆ, ਲੁੱਟ ਕੇ ਲੈ ਗਿਆ।
ਕਿਉਂਕਿ ਉਹਨਾਂ ਨੂੰ ਵਾਰ-ਵਾਰ ਇਹੀ ਦੱਸਿਆ ਗਿਆ ਕਿ ਉਹ ਮੀਤ ਹੇਅਰ ਐਮਪੀ ਦੇ ਕਰੀਬੀ ਨੇ, ਤਾਂ ਇਸੇ ਦੇ ਚੱਲਦਿਆਂ ਹੀ ਉਹਨਾਂ ਨੇ ਉਸ ਦੇ ਉੱਤੇ ਵਿਸ਼ਵਾਸ ਕਰ ਲਿਆ। ਨਹੀਂ ਤੇ ਰਾਹੁਲ ਗੋਇਲ ਨੂੰ ਉੱਤੇ ਵਿਸ਼ਵਾਸ ਕਰਨਾ ਆਮ ਲੋਕਾਂ ਦਾ, ਉਹਨਾਂ ਦੀ ਕਿਹੜਾ ਕੋਈ ਮਜਬੂਰੀ ਸੀ? ਤਾਂ ਹੁਣ ਇਸ ਮਾਮਲੇ ਦੇ ਵਿੱਚ ਵੀ ਜਿਹੜਾ ਇਹ ਮੁੱਖ ਠੱਗ ਹੈ, ਇਹ ਨਹੀਂ ਫੜਿਆ ਗਿਆ ਹਾਲੇ ਤੱਕ। ਕਿਹਾ ਗਿਆ ਕਿ ਛਾਪੇਮਾਰੀ ਹੋਈ ਹੈ। ਇੱਕ ਗੱਲ ਚੰਗਾ ਸੰਕੇਤ ਦਿੱਤਾ ਪੁਲਿਸ ਨੇ ਕਿ ਉਹਨਾਂ ਲੋਕਾਂ ਦੀ ਸੁਣ ਲਈ ਹੈ, ਉਸ ਦੇ ਉੱਤੇ ਮੁਕੱਦਮਾ ਜ਼ਰੂਰ ਦਰਜ ਕੀਤਾ ਹੈ। ਕੀ ਇਹ ਉਸ ਦੇ ਧਿਆਨ ਵਿੱਚ ਐਮਪੀ ਸਾਹਿਬ ਦੇ ਨਹੀਂ ਹੈ? ਔਰ ਜੇਕਰ ਹੁਣ ਪਰਚਾ ਦਰਜ ਹੋਣ ਤੋਂ ਬਾਅਦ ਜਾਂ ਇਹ ਸੁਰਖੀਆਂ ਬਣਨ ਤੋਂ ਬਾਅਦ ਉਹਨਾਂ ਦੇ ਧਿਆਨ ਵਿੱਚ ਆਇਆ, ਤੇ ਇਸ ਮਾਮਲੇ ਦੇ ਉੱਤੇ ਉਹ ਕੀ ਟਿੱਪਣੀ ਕਰਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਦੋਂ ਕਿਸੇ ਵੀ ਕੋਈ ਚੋਰ ਫੜਿਆ ਜਾਵੇ, ਠੱਗ ਫੜਿਆ ਜਾਵੇ, ਕਾਤਲ ਫੜਿਆ ਜਾਵੇ ਤੇ ਉਸ ਦੀਆਂ ਸਿਆਸੀ ਨੇਤਾਵਾਂ ਨਾਲ ਤਸਵੀਰਾਂ ਨਿਕਲ ਆਉਣ, ਤਾਂ ਇੱਕ ਘੜਿਆ ਘੜਾਇਆ ਜਵਾਬ ਹੁੰਦਾ ਹੈ ਕਿ ਦੇਖੋ, ਲੋਕਾਂ ਦੇ ਵਿੱਚ ਵਿਚਰਦਿਆਂ ਹੋਇਆਂ ਕੋਈ ਵੀ ਕਿਸੇ ਨਾਲ ਤਸਵੀਰ ਖਿਚਵਾ ਸਕਦਾ ਹੈ। ਬਿਲਕੁਲ ਠੀਕ ਗੱਲ ਹੈ, ਪਰ ਹਰ ਥਾਂ ਦੇ ਉੱਤੇ ਔਰ ਅਣਗਿਣਤ ਤਸਵੀਰਾਂ ਹੋਣ, ਇੱਥੋਂ ਇਹ ਪਤਾ ਲੱਗਦਾ ਕਿ ਉਹ ਕਿਤੇ ਨਾ ਕਿਤੇ ਤਾਂ ਉਸ ਦੀ ਜਿਹੜੀ ਨਜ਼ਦੀਕੀਪਣ ਜਿਹੜਾ ਉਹ ਦੱਸਦਾ ਸੀ ਜਾਂ ਖਾਸਮ ਖਾਸ ਐਮਪੀ ਸਾਹਿਬ ਦਾ ਦੱਸਦਾ ਸੀ, ਉਸ ਵਿੱਚ ਕਿਤੇ ਨਾ ਕਿਤੇ ਤਾਂ ਸੱਚਾਈ ਹੋ ਸਕਦੀ ਹੈ। ਇਸ ਦੇ ਬਾਰੇ ਤੇ ਹੁਣ ਪੁਲਿਸ ਜੇਕਰ ਪੜਤਾਲ ਕਰੇਗੀ ਤੇ ਪਤਾ ਲੱਗੇਗਾ ਕਿ ਇਸ ਮਾਮਲੇ ਦੇ ਵਿੱਚ ਉਸ ਠੱਗ ਦੇ ਨਾਲ ਹੋਰ ਕੌਣ-ਕੌਣ ਮਿਲਿਆ ਹੋਇਆ ਸੀ, ਜਾਂ ਫਿਰ ਉਹ ਐਮਪੀ ਦਾ ਨਾਮ ਬਦਨਾਮ ਕਰਨ ਦੇ ਲਈ ਸਿਰਫ ਆਪਣੇ ਪੱਧਰ ਦੇ ਉੱਤੇ ਠੱਗੀਆਂ ਮਾਰ ਰਿਹਾ ਸੀ ਤੇ ਇਸ ਗੱਲ ਦੇ ਬਾਰੇ ਐਮਪੀ ਨੂੰ ਤੇ ਨਾ ਹੀ ਐਮਪੀ ਦੇ ਦਫ਼ਤਰ ਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਸੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਗੱਲਾਂ ਹੋਰ ਪਤਾ ਲੱਗ ਸਕਦੀਆਂ ਨੇ, ਕਲੀਅਰ ਹੋ ਸਕਦੀਆਂ ਨੇ। ਫਿਲਹਾਲ ਉਸ ਦੇ ਖਿਲਾਫ ਮੁਕੱਦਮਾ ਜ਼ਰੂਰ ਦਰਜ ਕੀਤਾ ਗਿਆ, ਪਰ ਉਸ ਦੀ ਹਾਲੇ ਗ੍ਰਿਫਤਾਰੀ ਨਹੀਂ ਹੋਈ। ਜਦ ਤੱਕ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।